ਦੇ ਬੜੇ ਸੁੰਦਰ ਬਚਨ ਹਨ। ਉਹ ਕਹਿੰਦੇ, ਮਣੀ ਗਵਾਚਿਆ ਸੱਪ ਜਿਉਂ ਦੁੱਖ ਪਾਵੰਦਾ, ਪੁੱਤ ਗਵਾਚਿਆ ਮਾਂ ਜਗ ਨਹੀਂ ਭਾਵੰਦਾ। ਹਰ ਰਸ ਦੀ ਜਦ ਤੋਟ ਪਵੇ ਫਕੀਰ ਨੂੰ, ਪਰਲੋ ਮਚੇ ਚੁਫੇਰ ਤਿਉਂ ਘਬਰਾਵੰਦਾ। ਵਾਕਿਆ ਹੀ ਪਾਤਸ਼ਾਹ ਦੇ ਦਰਬਾਰ ਦੀ ਬੜੀ ਵੱਡੀ ਮਹਿਮਾ ਹੁੰਦੀ ਹੈ। ਸਤਿਕਾਰਯੋਗ ਮਹਾਂਪੁਰਸ਼ ਜਿਵੇਂ ਬਚਨ ਕਰ ਰਹੇ ਸਨ ਨਾ, ਮਹਾਂਪੁਰਸ਼ਾਂ ਦੀ ਸਿੱਧੀ ਅਰਦਾਸ ਹੀ ਸੁਣੀ ਜਾਂਦੀ ਹੈ। ਚਲੋ ਮਾਣ ਦਿੰਦੇ ਹਨ, ਵੱਖਰੀ ਗੱਲ ਹੈ। ਦਾਸ 2-3 ਦਿਨ ਹੋ ਗਏ ਕਿਸੇ ਸਥਾਨ ਤੇ ਕੋਈ ਗੁਰਮੁਖ ਪਿਆਰੇ ਬਚਨ ਸੁਣਾ ਰਹੇ ਸਨ। ਕਹਿੰਦੇ ਹਜ਼ਰਤ ਅਲੀ ਨੂੰ ਜਦ ਤੀਰ ਲੱਗਿਆ ਨਾ, ਜਦ ਉਹ ਜਿਹੜੇ ਉਸ ਦੇ ਸੇਵਕ ਸਨ ਕੱਢਣ ਲੱਗਣ, ਬੜੀ ਦਰਦ ਹੋਵੇ, ਬੜੀ ਪੀੜਾ ਹੋਵੇ। ਆਖਣ ਲੱਗਾ, ਇੰਜ ਗੱਲ ਨਹੀਂ ਬਣਨੀ, ਇਹ ਤੀਰ ਤੁਸੀਂ ਉਦੋਂ ਕੱਢਣਾ ਜਦ ਮੈਂ ਸਿਜਦੇ ਦੇ ਵਿੱਚ ਹੋਵਾਂ। ਕਹਿੰਦੇ ਜਿਸ ਵਕਤ ਸਿਜਦੇ ਵਿੱਚ ਗਏ, ਤੀਰ ਜਿਹੜਾ ਸੀ ਨਾ ਇੰਜ ਸਰੀਰ ਦੇ ਵਿੱਚੋਂ ਬਾਹਰ ਆ ਗਿਆ ਜਿਵੇਂ ਮੱਖਣ ਦੇ ਵਿੱਚੋਂ ਵਾਲ ਬਾਹਰ ਆ ਜਾਂਦਾ ਹੈ। ਇਹ ਮਹਿਮਾ ਕਿਸ ਦੀ ਹੈ? ਪਾਤਸ਼ਾਹ ਦੇ ਦਰਬਾਰ ਦੀ ਹੈ, ਪਾਤਸ਼ਾਹ ਦੇ ਚਰਨਾਂ ਦੇ ਨਾਲ ਜੁੜਨ ਦੀ ਮਹਿਮਾ ਹੁੰਦੀ ਹੈ। ਜਿਹੜਾ ਵੀ ਜਾਂਦਾ ਹੈ, ਕਿਸੇ ਫਿਰਕੇ ਵਾਲਾ ਹੋਵੇ, ਕਿਸੇ ਇਲਾਕੇ ਵਾਲਾ ਹੋਵੇ, ਕਿਸੇ ਧਰਮ ਵਾਲਾ ਵੀ ਹੋਵੇ, ਜਿਹੜਾ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦਾ ਹੈ ਭਾਵਨਾ ਦੇ ਨਾਲ। ਭਾਈ ਸਾਹਿਬ ਜੀ ਨੇ ਜ਼ਿਕਰ ਕੀਤਾ ਹੈ, ਟੁੱਟੀ ਡੋਰ ਜੇ ਦੁਆਰ ਤੇਰੇ ਆਵੰਦਾ, ਲਹਿਰ ਫਿਰੇ ਇੱਕ ਵਾਰ ਰੌ ਮੁੜ ਧਾਵੰਦਾ। ਕੀ ਅਗੰਮੀ ਖੇਡ ਇੱਥੇ ਵਰਤਦੀ, ਅਰਸ਼ੋਂ ਉਤਰਿਆ ਆਣ ਰਸੀਆ ਬਚਾਵੰਦਾ। ਵਾਕਈ ਸਾਧ ਸੰਗਤ ਜੀ, ਇਹ ਸੱਚ ਹੈ, ਸਾਡੀ ਭਾਵਨਾ ਦੇ ਵਿੱਚ ਕਮੀ ਹੋ ਸਕਦੀ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਕੋਈ ਕਮੀ ਨਹੀਂ ਹੈ। ਇੱਥੇ ਕੇਵਲ ਇੱਕ ਬੀਬੀ ਰਜਨੀ ਦੇ ਕੋਹੜੀ ਪਤੀ ਨੂੰ ਆਰਾਮ ਨਹੀਂ ਮਿਲਿਆ, ਇੱਥੇ ਕਰੋੜਾਂ ਦੀ ਤਾਦਾਦ ਦੇ ਵਿੱਚ ਮਿਲਦਾ ਹੀ ਰਹਿੰਦਾ ਹੈ, ਸਦਾ ਹੀ ਕਲਾ ਵਰਤਦੀ ਰਹਿੰਦੀ ਹੈ, ਕਦੇ ਵਾਸਤੇ ਬੰਦ ਨਹੀਂ ਹੁੰਦੀ। ਕਈ ਲੋਕ ਆ ਕੇ ਦੱਸਦੇ ਰਹਿੰਦੇ ਹਨ, ਸਾਨੂੰ ਇੰਜ ਆਰਾਮ ਆ ਗਿਆ, ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ। ਹਜ਼ਾਰਾਂ ਲੱਖਾਂ ਹੀ ਇਸ ਤਰ੍ਹਾਂ ਦੀਆਂ ਉਦਾਹਰਣਾਂ ਹਨ। ਬਹੁਤ ਵੱਡਾ ਪਾਤਸ਼ਾਹ ਦਾ ਦਰਬਾਰ ਹੈ। ਅੱਜ ਦਾ ਜੋ ਸਮਾਗਮ ਮਹਾਂਪੁਰਸ਼ਾਂ ਨੇ, ਆਪ ਸੰਗਤ ਨੇ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਰੱਖਿਆ ਹੈ। ਸਤਿਗੁਰਾਂ ਦੀ ਬਾਣੀ ਅਨੰਤ ਕਲਾਵਾਂ ਦੀ ਮਾਲਕ ਹੈ।
ਪਾਤਸ਼ਾਹ ਜੀ ਦੇ ਬਚਨ ਹਨ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਾਧ ਸੰਗਤ ਜੀ, ਆਪਾਂ ਪਾਤਸ਼ਾਹ ਜੀ ਦੇ ਬਚਨ ਪੜ੍ਹਦੇ ਹਾਂ, ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਸਤਿਗੁਰਾਂ ਦਾ ਇੱਕ ਇੱਕ ਸ਼ਬਦ ਜਿਹੜਾ ਹੈ ਨਾ, ਉਸ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਬਰਕਤਾਂ ਹਨ। ਦੇਖੋ, ਇਤਿਹਾਸ ਗਵਾਹ ਹੈ, ਜਿਨ੍ਹਾਂ ਜਿਨ੍ਹਾਂ ਨੇ ਇੱਕ ਇੱਕ ਸ਼ਬਦ ਸੁਣਿਆ ਭਾਵਨਾ ਦੇ ਨਾਲ, ਉਹਨਾਂ ਦਾ ਜੀਵਨ ਬਦਲ ਗਿਆ। ਸੱਜਣ ਠੱਗ ਨੇ ਇੱਕ ਹੀ ਸ਼ਬਦ ਸੁਣਿਆ ਨਾ, ਮਹਾਰਾਜ ਨੇ ਉਚਾਰਨ ਕੀਤਾ ਸੀ, ਉਜਲ ਕਹਿਆਂ ਚਿਲਕਣਾ ਘੋਟਿਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸਉ ਧੋਵਾਂ ਤਿਸ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਜਿਹੜਾ ਪਹਿਲਾਂ ਨਾਮ ਦਾ ਹੀ ਸੱਜਣ ਸੀ, ਸਾਧ ਸੰਗਤ ਜੀ, ਸੱਚੀ ਮੁੱਚੀ ਉਹ ਭਾਈ ਸੱਜਣ ਬਣ ਗਿਆ, ਸੰਤ ਸੱਜਣ ਬਣ ਗਿਆ। ਉਹਦੇ ਜੀਵਨ ਦੇ ਵਿੱਚ ਤਬਦੀਲੀ ਆ ਗਈ। ਇਹ ਭਾਵਨਾ ਦੀ ਖੇਡ ਹੈ। ਸਾਧ ਸੰਗਤ ਜੀ, ਨੂਰੇ ਨਾਮ ਦਾ ਕੋਹੜੀ ਹੈ, ਉਸ ਨੇ ਇੱਕ ਹੀ ਸ਼ਬਦ ਸੁਣਿਆ, ਉਸ ਦੇ ਸਰੀਰ ਦੇ ਹੀ ਦੁੱਖ ਦੂਰ ਨਹੀਂ ਹੋਏ, ਉਹਦੇ ਮਾਨਸਿਕ ਦੁੱਖ ਵੀ ਦੂਰ ਹੋ ਗਏ, ਉਹਦੇ ਵਿਕਾਰਾਂ ਔਗਣਾਂ ਦੇ ਦੁੱਖ ਵੀ ਦੂਰ ਹੋ ਗਏ, ਮਨ ਵੀ ਧੁੱਪ ਗਿਆ। ਮਹਾਰਾਜ ਨੇ ਫਰਮਾਇਆ ਸੀ ਨਾ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਬਹੁਤਾ ਬੋਲਣ ਝੱਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ। ਜੇਤਾ ਮੋਹ ਪ੍ਰੀਤ ਸੁਆਦ, ਸਭਾ ਕਾਲਖ ਦਾਗਾ ਦਾਗ। ਦਾਗ ਦੋਸ਼ ਮੋਹਿ ਚੱਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਨਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ।
ਉਹ ਨੂਰਾ ਕੋਹੜੀ ਜਿਹੜਾ ਸੀ, ਸਾਧ ਸੰਗਤ ਜੀ, 9 ਬਰ 9 ਹੋ ਗਿਆ। ਉਹਦੇ ਤਨ ਦੇ ਰੋਗ ਵੀ ਚਲੇ ਗਏ, ਉਹਦੇ ਮਨ ਦੇ ਰੋਗ ਵੀ ਚਲੇ ਗਏ। ਇਹ ਭਾਵਨਾ ਦੀ ਗੱਲ ਹੈ। ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਦੇ ਅੱਗੇ ਸਮਰਪਣ ਕਰ ਦਿੱਤਾ, ਸੱਚੀ ਮੁੱਚੀ ਉਹਨਾਂ ਦੇ ਰੋਗ ਸੋਗ ਸਭ ਮਿਟ ਗਏ, ਨਿਤ ਨਵਾਂ ਨਰੋਆ। ਇਤਿਹਾਸ ਦੇ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਜ਼ਿਕਰ ਕੀਤਾ ਹੈ, ਇੱਕ ਦੇਸ ਰਾਜ ਨਾਮ ਦਾ ਹਿੰਦੂ ਘਰ ਦੇ ਵਿੱਚ ਪੈਦਾ ਹੋਇਆ ਇਹ ਵਿਅਕਤੀ ਸੀ, ਕਿਉਂਕਿ ਸਤਿਗੁਰੂ ਜੀ ਕੇਵਲ ਸਿੱਖਾਂ ਦੇ ਹੀ ਗੁਰੂ ਨਹੀਂ, ਸਾਰਿਆਂ ਦੇ ਹੀ ਗੁਰੂ ਹਨ, ਸਾਰਿਆਂ ਤੇ ਮਿਹਰਾਂ ਵਰਤਾਉਂਦੇ ਹਨ। ਜਿਸ ਵਕਤ ਗੁਰੂ ਰਾਮਦਾਸ ਸੋਢੀ ਸੁਲਤਾਨ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਆਇਆ ਨਾ ਮੱਥਾ ਟੇਕਣ, ਭਾਈ ਸਾਹਿਬ ਜੀ ਕਹਿੰਦੇ ਸ਼ਬਦ ਚੱਲ ਰਿਹਾ ਸੀ, ਮਨ ਕਹਾਂ ਵਿਸਾਰਿਓ RAM ਨਾਮ। ਮਾਘ ਵਾਲੇ ਦਿਨ ਤੋਂ ਲੈ ਕੇ ਹੋਲੇ ਮਹੱਲੇ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਮਰਜ਼ਾਦਾ ਹੈ ਕਿ ਉੱਥੇ ਬਸੰਤ ਰਾਗ ਦੇ ਵਿੱਚ ਸ਼ਬਦ ਗਾਇਨ ਕੀਤੇ ਜਾਂਦੇ ਹਨ, ਬਸੰਤ ਰਾਗ ਗਾਇਆ ਜਾਂਦਾ ਹੈ। ਇਹ ਬਸੰਤ ਰਾਗ ਦਾ ਸ਼ਬਦ ਹੈ, ਮਨ ਕਹਾਂ ਵਿਸਾਰਿਓ RAM ਨਾਮ, ਤਨ ਬਿਨਸੈ ਜਮ ਸਿਉ ਪਰੈ ਕਾਮ। ਇਹ ਜਗ ਧੂਏ ਕਾ ਪਹਾਰ, ਤੈ ਸਾਚਾ ਮਾਨਿਆ ਕਹਾਂ ਵਿਚਾਰ। ਧਨ ਦਾਰਾ ਸੰਪਤ ਗ੍ਰਹਿ, ਕਛ ਸੰਗ ਨ ਚਾਲੈ ਸਮਝ ਲੇਹ। ਇਹ ਸ਼ਬਦ ਜਿਸ ਵਕਤ ਸੁਣਿਆ ਨਾ ਦੇਸ ਰਾਜ ਨੇ, ਸੱਚੀ ਮੁੱਚੀ ਕਹਿੰਦੇ ਇਹ ਸ਼ਬਦ ਬਾਣੀ ਜਿਹੜੀ ਸੀ ਨਾ, ਇਹਦੇ ਹਿਰਦੇ ਨੂੰ ਬਾਣ ਦੀ ਤਰ੍ਹਾਂ ਵੱਜੀ। ਬਾਣੀ ਨੂੰ ਜਦ ਵੀ ਪੜ੍ਹੀਏ, ਜਦ ਵੀ ਸੁਣੀਏ ਨਾ, ਉਦੋਂ ਇੰਜ ਮਹਿਸੂਸ ਕਰੀਏ ਵੀ ਬਾਣੀ ਸਾਨੂੰ ਸਿੱਖਿਆ ਦੇ ਰਹੀ ਹੈ, ਸਾਨੂੰ ਸਮਝਾ ਰਹੀ ਹੈ। ਫਿਰ ਜੀਵਨ ਬਦਲ ਜਾਂਦਾ ਹੈ, ਫਿਰ ਗੁਰੂ ਦੀ ਕਲਾ ਵਰਤ ਜਾਂਦੀ ਹੈ। ਇਹ ਨਾ ਹੋਵੇ ਵੀ ਜਦ ਕਿਧਰੇ ਕਰੜਾਈ ਵਾਲੇ ਕੋਈ ਸ਼ਬਦ ਆਉਣ, ਉਪਦੇਸ਼ ਵਾਲੇ ਸ਼ਬਦ ਆਉਣ, ਆਪਾਂ ਕਹੀਏ ਨਹੀਂ ਇਹ ਦੂਸਰਿਆਂ ਵਾਸਤੇ ਹੈ, ਫਿਰ ਨਹੀਂ ਕੁਝ ਬਣਦਾ। ਜੇ ਆਪਾਂ ਕਹੀਏ ਮੇਰੇ ਵਾਸਤੇ ਹਨ। ਦੇਸ ਰਾਜ ਨੇ ਇੱਕ ਇੱਕ ਪੰਕਤੀ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ। ਵਾਕਿਆ ਹੀ ਮਨਾਂ ਤੂੰ ਪ੍ਰਮਾਤਮਾ ਦਾ ਨਾਮ ਵਿਸਾਰਿਆ ਹੋਇਆ ਹੈ। ਮਹਾਂਪੁਰਸ਼ਾਂ ਨੇ ਸਾਹਮਣੇ ਲਿਖਿਆ ਹੈ ਨਾ, ਸਿਮਰਨ ਸਾਰੇ ਰੋਗਾਂ ਦੀ ਦਵਾਈ ਹੈ।
ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸਿਮਰਨ ਦੀ ਮਹਿਮਾ ਕੀਤੀ ਹੈ। ਸਿਮਰਨ ਕਰੋ, ਸਿਮਰਨ ਕਰੋ, ਸਿਮਰਨ ਕਰੋ, ਪਰਮਾਤਮਾ ਨੂੰ ਯਾਦ ਕਰੋ। ਬਹੁਤ ਵੱਡੀਆਂ ਬਰਕਤਾਂ ਹਨ। ਕਹਿੰਦੇ ਦੇਸ ਰਾਜ ਨੇ ਆਖਿਆ ਵੀ ਵਾਕਿਆ ਮੈਂ ਤਾਂ ਸਿਮਰਨ ਕਰਦਾ ਨਹੀਂ। ਤਨ ਬਿਨਸੈ ਜਮ ਸਿਉ ਪਰੇ ਕਾਮ, ਜਦ ਤਨ ਬਿਨਸ ਜਾਵੇਗਾ ਫਿਰ ਜਮਾਂ ਦੇ ਵੱਸ ਦੇ ਵਿੱਚ ਪੈਣਾ ਪਵੇਗਾ, ਜੇ ਸਿਮਰਨ ਨਾ ਕੀਤਾ ਤਾਂ ਮਾੜੀ ਹਾਲਤ ਹੋਵੇਗੀ। ਇਹ ਜਿਹੜੇ ਬਾਹਰ ਦੇ ਪਦਾਰਥ ਹਨ, ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ, ਵਿਅਰਥ ਜਾ ਰਿਹਾ ਹੈ ਜੀਵਨ। ਕਹਿੰਦੇ ਉਸ ਨੇ ਜਦ ਇਹ ਵਸਾਇਆ ਨਾ ਇਹ ਪੰਕਤੀਆਂ ਨੂੰ ਆਪਣੇ ਮਨ ਦੇ ਵਿੱਚ, ਧਨ ਦਾਰਾ ਸੰਪਤ ਗ੍ਰਹਿ ਕਛ ਸੰਗ ਨਾ ਚਾਲੈ, ਸਮਝ ਲੈ ਇਹ ਸਾਰਾ ਕੁਝ ਕੁਝ ਵੀ ਨਾਲ ਜਾਣ ਵਾਲਾ ਨਹੀਂ। ਆਪਣੇ ਮਨ ਦੇ ਵਿੱਚ ਬਚਨਾਂ ਨੂੰ ਵਸਾ ਕੇ ਆਪਣੇ ਘਰ ਦੇ ਵਿੱਚ ਗਿਆ। ਜਿੰਨਾ ਸੋਨਾ ਚਾਂਦੀ ਹੀਰੇ ਜਵਾਹਰਾਤ ਸਨ ਨਾ, ਬਹੁਤ ਵੱਡਾ ਧਨੀ ਵਿਅਕਤੀ ਸੀ। ਮਹਾਰਾਜ ਜੀ ਨੇ ਗੁਰਬਾਣੀ ਦੇ ਵਿੱਚ ਬਚਨ ਦੋ ਲਿਖੇ ਹਨ। ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਧਨੀ ਹੋ ਕੇ ਉੱਤਮ ਜਾਤ ਦੇ ਵਿੱਚੋਂ ਹੋ ਕੇ ਜਾਤ ਸਨਾਤੀ ਸੇਵਕ ਹੋਏ, ਤਾ ਕਾ ਕਹਿਣਾ ਕਹੋ ਨਾ ਕੋਏ। ਵਿੱਚ ਸਨਾਤੀ ਸੇਵਕ ਹੋਏ, ਮਹਾਰਾਜ ਕਹਿੰਦੇ ਨਾਨਕ ਪਣੀਆਂ ਪਹਿਰੈ ਸੋਏ। ਦੋ ਬਚਨ ਲਿਖੇ ਹਨ। ਕਹਿੰਦੇ ਉੱਚੀ ਜਾਤ ਵਾਲਾ ਹੋਵੇ, ਧਨ ਪਦਾਰਥ ਵਾਲਾ ਹੋਵੇ ਕੋਈ ਬੰਦਾ, ਜੇਕਰ ਉਹ ਧਰਮ ਦੇ ਰਸਤੇ ਤੇ ਚੱਲਦਾ ਹੈ ਨਾ, ਜੇ ਉਹ ਸਿਮਰਨ ਕਰਦਾ ਹੈ ਨਾ, ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤਿੰਨਾਂ ਲੋਕਾਂ ਦੇ ਵਿੱਚ ਐਸੇ ਅੱਖਰ ਹੀ ਨਹੀਂ ਹੈਗੇ ਵੀ ਉਹਦੀ ਮਹਿਮਾ ਬਿਆਨ ਕੀਤੀ ਜਾ ਸਕੇ। ਤਾ ਕਾ ਕਹਿਣਾ ਕਹੋ ਨਾ ਕੋਏ, ਕਿਉਂਕਿ ਸਚਾਈ ਇਹ ਹੈ ਕਿ ਧਨ ਪਦਾਰਥ ਵਾਲੇ ਬੰਦੇ ਬਹੁਤ ਘੱਟ ਸਿਮਰਨ ਵਾਲੇ ਪਾਸੇ ਚੱਲਦੇ ਹਨ, ਧਰਮ ਦੇ ਰਸਤੇ ਦੇ ਉੱਪਰ ਬਹੁਤ ਘੱਟ ਚੱਲਦੇ ਹਨ। ਮਹਾਰਾਜ ਕਹਿੰਦੇ ਜਿਹੜਾ ਚੱਲਦਾ ਹੈ ਨਾ, ਉਹਦੀ ਕੀਮਤ ਹੀ ਨਹੀਂ ਕਹੀ ਜਾ ਸਕਦੀ। ਦੂਸਰਾ ਬਚਨ ਮਹਾਰਾਜ ਜੀ ਨੇ ਲਿਖਿਆ ਵੀ ਵਿੱਚ ਸਨਾਤੀ ਸੇਵਕ ਹੋਏ, ਨਾਨਕ ਪਣੀਆਂ ਪਹਿਰੈ ਸੋਏ। ਜਿਹੜਾ ਕਹਿੰਦੇ ਕੋਈ ਗਰੀਬ ਹੈ, ਕੋਈ ਮੁਫਲਸ ਹੈ, ਖਾਣ ਨੂੰ ਕੋਈ ਪ੍ਰਸ਼ਾਦੇ ਦਾ ਪ੍ਰਬੰਧ ਨਹੀਂ, ਪਾਉਣ ਨੂੰ ਕੋਈ ਕੱਪੜੇ ਦਾ ਪ੍ਰਬੰਧ ਨਹੀਂ, ਰਹਿਣ ਨੂੰ ਘਰ ਦਾ ਪ੍ਰਬੰਧ ਨਹੀਂ, ਤਾਂ ਵੀ ਅੰਮ੍ਰਿਤ ਵੇਲੇ ਉੱਠਦਾ ਹੈ, ਤਾਂ ਵੀ ਸਿਮਰਨ ਕਰਦਾ ਹੈ, ਤਾਂ ਵੀ ਸੇਵਾ ਕਰਦਾ ਹੈ। ਸੱਚੇ ਪਾਤਸ਼ਾਹ ਕਹਿੰਦੇ, ਮੇਰੇ ਸਰੀਰ ਦਾ ਚਮੜਾ ਹੋਵੇ, ਉਹਦੀਆਂ ਜੁੱਤੀਆਂ ਬਣਾ ਕੇ ਉਹ ਗੁਰਮੁਖ ਦੇ ਪੈਰਾਂ ਦੇ ਵਿੱਚ ਪਾ ਦੇਣੀਆਂ ਚਾਹੀਦੀਆਂ ਹਨ। ਗਰੀਬ ਬੰਦੇ ਨੂੰ ਤਾਂ ਲੋੜਾਂ ਹੀ ਮਾਰ ਜਾਂਦੀਆਂ ਹਨ, ਸਿਮਰਨ ਕਿੱਥੇ ਕਰਦਾ ਹੈ? ਇਹ ਚਾਹੀਦਾ ਹੈ, ਉਹ ਚਾਹੀਦਾ ਹੈ, ਇਹ ਫਿਕਰ ਹੀ ਮਾਰ ਜਾਂਦੇ ਹਨ। ਪਰ ਮਹਾਰਾਜ ਕਹਿੰਦੇ, ਜਿਹੜਾ ਕਰਦਾ ਹੈ ਨਾ, ਗਰੀਬੀ ਨੂੰ ਦਰ ਕਿਨਾਰ ਕਰਕੇ ਪਾਸੇ ਰੱਖ ਕੇ ਫਿਰ ਵੀ ਅੰਮ੍ਰਿਤ ਵੇਲੇ ਉੱਠਦਾ ਹੈ, ਫਿਰ ਵੀ ਸਿਮਰਨ ਕਰਦਾ ਹੈ, ਮਹਾਰਾਜ ਕਹਿੰਦੇ ਉਹਦੇ ਪੈਰਾਂ ਦੇ ਵਿੱਚ ਮੇਰੇ ਚਮੜੇ ਦੀਆਂ ਜੁੱਤੀਆਂ ਪਾਉਣੀਆਂ ਚਾਹੀਦੀਆਂ ਹਨ। ਮਹਾਰਾਜ ਨੇ ਇੰਨੀ ਮਹਿਮਾ ਕੀਤੀ ਹੈ ਸਿਮਰਨ ਕਰਨ ਵਾਲੇ ਦੀ। ਦੇਸ ਰਾਜ ਨੇ ਜਿੰਨਾ ਧਨ ਪਦਾਰਥ ਸੀ ਨਾ, ਉਹਦੀਆਂ ਦੋ ਢੇਰੀਆਂ ਬਣਾ ਦਿੱਤੀਆਂ, ਐ ਢੇਰ ਲਾ ਦਿੱਤੇ ਦੋ। ਆਪਣੀ ਪਤਨੀ ਨੂੰ ਆਖਣ ਲੱਗੇ ਕਿ ਭਾਗਵਾਨੇ, ਇੱਕ ਢੇਰੀ ਤੂੰ ਚੁੱਕ ਲੈ, ਕਿਉਂਕਿ ਤੂੰ ਵੀ ਘਰ ਦੀ ਅੱਧੀ ਮਾਲਕ ਹੈ, ਇਹ ਸਾਰਾ ਕੁਝ ਮੇਰਾ ਨਹੀਂ, ਅੱਧਾ ਤੇਰਾ ਹੈ। ਸਤਪੁਰਸ਼ ਬਰਾਬਰਤਾ ਦੇ ਹਿਸਾਬ ਦੇ ਨਾਲ ਚੱਲਦੇ ਹਨ। ਇਹ ਨਹੀਂ ਵੀ ਕੋਈ ਇਸਤਰੀ ਹੈ ਜਾਂ ਉਹਨੂੰ ਐਵੇਂ ਦਬਾ ਕੇ ਰੱਖੋ, ਇਸ ਤਰ੍ਹਾਂ ਦੀ ਗੱਲ ਨਹੀਂ। ਕਹਿੰਦੇ ਅੱਧਾ ਹਿੱਸਾ ਤੇਰਾ ਹੈ, ਤੂੰ ਆਪਣੀ ਮਰਜ਼ੀ ਦੇ ਨਾਲ ਆਪਣਾ ਜੀਵਨ ਗੁਜ਼ਾਰ, ਪਰ ਮੈਂ ਆਪਣੇ ਹਿੱਸੇ ਦਾ ਸਾਰਾ ਜਿਹੜਾ ਧਨ ਪਦਾਰਥ ਹੈ ਨਾ, ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਬਾਰ ਦੇ ਪਰਕਰਮਾ ਦੇ ਵਿੱਚ, ਇਹ ਪਰਕਰਮਾ ਨੂੰ ਪੱਕਿਆਂ ਕਰਨ ਵਾਸਤੇ ਸੇਵਾ ਦੇ ਵਿੱਚ ਲਾ ਦੇਣਾ ਹੈ। ਉਦੋਂ ਪਰਕਰਮਾ ਕੱਚੀ ਸੀ ਜਿਸ ਵਕਤ ਦੀ ਇਹ ਗੱਲ ਹੈ। ਕਹਿੰਦੇ ਜਿਹੜੀ ਉਸ ਦੀ ਪਤਨੀ ਸੀ ਨਾ, ਉਹ 'ਤੇ ਵੀ ਮਹਾਰਾਜ ਦੀ ਬੜੀ ਭਾਰੀ ਕਿਰਪਾ ਸੀ। ਆਮ ਤੌਰ ਤੇ ਕਿਹਾ, ਜਿਵੇਂ ਵਿਦਵਾਨਾਂ ਨੇ ਲਿਖਿਆ ਹੈ ਨਾ ਕਿ ਖਾਣ ਪਾਣ ਪਹਿਰਾਣ ਇਸ਼ਟ ਆਦਿਕ ਇਹ ਸਾਰਾ ਸੁਭਾਅ ਮਿਲਦਾ ਹੋਵੇ ਨਾ, ਫਿਰ ਅਸਲ ਦੇ ਵਿੱਚ ਜੀਵਨ ਸਾਥੀ ਬਣਦਾ ਹੈ। ਜੇ ਵਿਚਾਰ ਵੱਖਰੀ ਵੱਖਰੀ ਹੋਵੇ, ਫਿਰ ਐਵੇਂ ਟਾਈਮ ਪਾਸ ਹੁੰਦਾ ਹੈ, ਸਮੇਂ ਨੂੰ ਟਾਈਮ ਅੱਗੇ ਲੰਘਾਇਆ ਜਾਂਦਾ ਹੈ, ਕੋਈ ਜੀਵਨ ਸਾਥੀ ਵਾਲੀ ਗੱਲ ਨਹੀਂ ਹੁੰਦੀ। ਪਤਨੀ ਆਖਣ ਲੱਗੀ, ਕਹਿੰਦੇ ਪਤੀ ਜੀ, ਜੇਕਰ ਇਹ ਸਾਰਾ ਕੁਝ ਤੁਸੀਂ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਭੇਟਾ ਕਰਦੇ ਤਾਂ ਮੈਨੂੰ ਕਿਉਂ ਤੁਸੀਂ ਵਾਂਝੀ ਰੱਖ ਰਹੇ ਹੋ? ਮੇਰਾ ਵੀ ਸਾਰਾ ਕੁਝ ਗੁਰੂ ਰਾਮਦਾਸ ਦੇ ਇੱਥੇ ਚਰਨਾਂ ਦੇ ਵਿੱਚ ਸੇਵਾ ਦੇ ਵਿੱਚ ਹੀ ਲਾ ਦਿਓ।
ਉਹਨਾਂ ਦੋਨਾਂ ਨੇ ਰੱਜ ਰੱਜ ਕੇ ਸੇਵਾ ਕੀਤੀ, ਗੁਰੂ ਗੁਰੂ ਜਪਦੇ ਰਹੇ ਸਾਰੀ ਜ਼ਿੰਦਗੀ। ਭਾਈ ਵੀਰ ਸਿੰਘ ਜੀ ਲਿਖਦੇ ਹਨ ਕਿ ਜਿਸ ਵਕਤ ਉਹਨਾਂ ਦਾ ਅੰਤਮ ਸਮਾਂ ਆਇਆ ਨਾ, ਤਾਂ ਸੋਢੀ ਸੁਲਤਾਨ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਉਹਨਾਂ ਦੇ ਸਾਹਮਣੇ ਆ ਕੇ ਉਹਨਾਂ ਦੇ ਸੀਸ ਤੇ ਹੱਥ ਰੱਖਿਆ। ਗੁਰੂ ਉਹਨਾਂ ਦੇ ਹਮੇਸ਼ਾ ਅੰਗ ਸੰਗ ਹੁੰਦਾ ਹੈ। ਇਹ ਬਾਣੀ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣ ਦੀ ਗੱਲ ਹੈ। ਜਿਨ੍ਹਾਂ ਨੇ ਬਾਣੀ ਨੂੰ ਸਮਝਿਆ, ਜਿਨ੍ਹਾਂ ਨੇ ਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਵਸਾਇਆ, ਜੀਵਨ ਦੇ ਵਿੱਚ ਧਾਰਨ ਕੀਤਾ। ਆਪਾਂ ਕਮ ਸੇ ਕਮ ਇੰਨਾ ਹੀ ਕਰ ਲਈਏ ਵੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਹੀ ਕੱਢ ਲਈਏ, ਤਾਂ ਵੀ ਗੁਰੂ ਦੀ ਪ੍ਰਸੰਨਤਾ ਦੇ ਪਾਤਰ ਬਣ ਜਾਵਾਂਗੇ। ਚਲੋ ਜ਼ਿਆਦਾ ਨਹੀਂ ਨਾ ਕਰ ਸਕਦੇ, ਕਮ ਸੇ ਕਮ ਹਰ ਗੁਰਸਿੱਖ ਨੂੰ ਇੰਨਾ ਕਰਨਾ ਚਾਹੀਦਾ ਹੈ। ਜਿੰਨੀ ਕਿਸੇ ਦੀ ਧਰਮ ਦੀ ਕਿਰਤ ਹੈ ਨਾ, ਉਹਦੇ ਵਿੱਚੋਂ 10ਵਾਂ ਹਿੱਸਾ ਜ਼ਰੂਰ ਕੱਢਣਾ ਚਾਹੀਦਾ ਹੈ। ਗਰੀਬ ਦਾ ਮੂੰਹ ਹੋ ਜੇ ਜਾਂ ਗੁਰੂ ਦੀ ਗੋਲਕ ਹੋ ਜੇ, ਇੱਕ ਹੀ ਗੱਲ ਹੈ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦੇ ਬਚਨ ਹਨ। ਉਹ ਕਹਿੰਦੇ, ਕਲਾ ਕਿਉਂ ਨਹੀਂ ਵਰਤਦੀ ਹੈ? ਆਪਾਂ ਇੰਨੀ ਬਾਣੀ ਪੜ੍ਹਦੇ ਹਾਂ, ਆਪਾਂ ਇੰਨਾ ਅਭਿਆਸ ਕਰਦੇ ਹਾਂ, ਜੀਵਨ ਦੇ ਵਿੱਚ ਤਬਦੀਲੀ ਕਿਉਂ ਨਹੀਂ ਆਉਂਦੀ? ਭਾਈ ਸਾਹਿਬ ਜੀ ਕਹਿੰਦੇ, ਬਾਣੀ ਪੜ੍ਹਦੇ ਤਾਂ ਹੈਗੇ ਹਾਂ, ਪਰ ਬਾਣੀ ਨੂੰ ਮੰਨਦੇ ਕੋਈ ਨਹੀਂ ਹਾਂ, ਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕੋਈ ਨਹੀਂ ਕਰਦੇ ਹਾਂ। ਸਤਿਗੁਰਾਂ ਨੇ ਤੇ ਕਿਹਾ, ਜਾਤ ਜਨਮ ਨ ਪੁੱਛੀਐ, ਸੱਚ ਕਰ ਲੇਹੁ ਬਤਾਏ, ਸਾ ਜਾਤ ਸਾ ਪਤ ਹੈ, ਜਿਹੇ ਕਰਮ ਕਮਾਏ। ਆਪਾਂ ਕਿਹਾ, ਗਰੀਬਾਂ ਦੇ ਭਾਂਡੇ ਘਰ ਦੇ ਵਿੱਚੋਂ ਬਾਹਰ ਹੀ ਰੱਖੋ, ਉਹਨਾਂ ਦੇ ਮੂੰਹ ਨੂੰ ਨਾ ਕਿਧਰੇ ਲੱਗ ਜਾਣ। ਕਿਵੇਂ ਗੁਰੂ ਦੀ ਕਲਾ ਵਰਤੇਗੀ ਫਿਰ? ਸਤਿਗੁਰਾਂ ਨੇ ਤੇ ਕਿਹਾ, ਭੰਡ ਜੰਮੀਐ ਭੰਡ ਨਿੰਮੀਐ, ਭੰਡ ਹੋਈਐ ਬੰਧਾਨ, ਸੋ ਕਿਉ ਮੰਦਾ ਆਖੀਐ, ਜਿਤ ਜੰਮੈ ਰਾਜਾਨ। ਪਰ ਸਾਡੀ ਮਾਨਸਿਕਤਾ ਦੇ ਵਿੱਚੋਂ ਅਜੇ ਇਹ ਗੱਲਾਂ ਗਈਆਂ ਨਹੀਂ ਹਨ। ਗੁਰੂ ਦੀ ਕਲਾ ਕਿਵੇਂ ਵਰਤੇ?